ਸਿੱਧੂ ਨੂੰ ਰੋਈ ਜਾਂਦੀ ਆ। ਉਹ ਜਿਹੜੇ ਮਤਲਬ ਸੰਘਰਸ਼ੀ ਹੁੰਦੇ ਨੇ, ਉਹ ਤਾਂ ਹੁੰਦੇ ਹੀ ਸ਼ਹੀਦ ਹੋਣ ਵਾਸਤੇ ਪੈਦਾ ਹੁੰਦੇ ਨੇ, ਸ਼ਹੀਦ ਹੋਣ ਵਾਸਤੇ ਪੈਦਾ ਹੁੰਦੇ ਨੇ। ਉਹ ਉੱਦਾਂ ਨਹੀਂ ਪੈਦਾ ਹੁੰਦੇ ਵੀ ਹਾਂ ਆਏ ਆਪਦੀ ਐਸ਼ਪਰਸਤੀ ਕੀਤੀ ਹੈ ਨਾ ਲੀਡਰਾਂ ਵਾਂਗੂ ਵੀ ਜ਼ਿੰਦਗੀ ਮੇਰੇ ਖਿਆਲ ਦੇ ਵਿੱਚ 100 ਸਾਲ ਨੂੰ ਢੁੱਕ ਚੱਲਿਆ ਬਾਦਲ, ਉਹ ਤਾਂ ਮਰਿਆ ਨਹੀਂ।
ਕਿਵੇਂ ਵੇਖਦੇ ਆ, ਕੱਲ ਇੱਕ ਮਾਰਚ ਹੋਇਆ ਇੱਥੇ ਤੇ ਨੌਜਵਾਨੀ ਦਾ ਬੜਾ ਵੱਡਾ ਇਕੱਠ ਸੀ, ਛੋਟੀਆਂ ਛੋਟੀਆਂ ਬੱਚੀਆਂ ਇਸ ਮਾਰਚ 'ਚ ਪਹੁੰਚਦੀਆਂ ਵਾ ਤੇ ਹਰ ਇੱਕ ਹੱਥ ਦੇ ਵਿੱਚ ਉਹ ਨਿਸ਼ਾਨ ਸੀ, ਕੇਸਰੀ ਨਿਸ਼ਾਨ ਝੂਲਿਆ ਬਾਜ਼ਾਰਾਂ ਦੇ ਵਿੱਚ। ਤੇ ਇੱਕੋ ਆਵਾਜ਼ ਸੀ ਕਿ ਬੰਦੀ ਸਿੰਘ ਰਿਹਾ ਕਰੋ, ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਜੋ ਨਿਰਾਦਰ ਹੋਇਆ ਉਹਨਾਂ ਦਾ ਇਨਸਾਫ ਮਿਲਣਾ।
ਮਤਲਬ ਕਾਮਰੇਡ ਧਿਰ ਨੇ ਵੀ ਇਹ ਗੱਲ ਦੇਖੀ ਨਾ, ਜਦੋਂ ਹੌਲੀ ਹੌਲੀ ਮੋਰਚਾ ਵਧਣਾ ਸ਼ੁਰੂ ਹੋ ਗਿਆ, ਇੱਥੋਂ ਟੈਂਟ 5 ਤੋਂ 10, 10 ਤੋਂ 100 ਤੱਕ ਚਲੇ ਗਏ, ਚੌਂਕ ਤੱਕ ਚਲੇ ਗਏ, ਜਦੋਂ ਮਤਲਬ ਟੈਂਟ ਲੱਗਦੇ ਹਨਾ, ਫਿਰ ਉਦੋਂ ਉਹਨਾਂ ਨੇ ਵੀ ਸ਼ਮੂਲੀਅਤ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਸਟੇਜ ਮਿਲ ਗਈ ਇੱਕ ਬੋਲਣ ਲਈ, ਆਪਣੀ ਚੌਧਰ ਲਈ, ਆਪਣੀ ਚੌਧਰ ਲਈ ਇੱਕ ਸਟੇਜ ਮਿਲ ਗਈ। ਉਹ ਸਟੇਜ ਇਹਨਾਂ ਲੋਕਾਂ ਨੂੰ ਚਾਹੀਦੀ ਹੁੰਦੀ ਆ।
ਤੇ ਇੱਥੇ ਤਾਂ ਸਾਡੀ ਪਹਿਚਾਣ ਹੈ ਜਿਹੜੀ, ਸਾਡੀ ਵਿਲੱਖਣਤਾ ਦੀ ਪਹਿਚਾਣ ਹੈ, ਸਾਡੀ ਅਕਾਲ ਦੀ ਪਹਿਚਾਣ ਹੈ, ਇਹ ਉਹਦੇ ਤੇ ਡਾਕਾ ਹੈ। ਸਾਡੀ ਇਹ ਹੋਂਦ ਦੀ ਲੜਾਈ ਹੈ, ਸਾਡੀ ਨਸਲ ਦੀ ਲੜਾਈ ਹੈ। ਜੇ ਇੱਥੋਂ ਅਸੀਂ ਦਬ ਗਏ ਤਾਂ that means ਇਹ ਫਿਰ ਜਿਹੜੀਆਂ ਸਰਕਾਰਾਂ ਨੇ ਇਹ ਸਕਸੈਸ ਹੋ ਜਾਣਗੀਆਂ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ ਉਹਨੂੰ ਦਿਖਾਉਣ ਲਈ ਵੀ ਹਾਂ ਅਸੀਂ ਸਿੱਖਾਂ ਨੂੰ ਐਵੇਂ ਦੱਬ ਲੈਂਦੇ ਹਾਂ।
ਸਰਕਾਰ ਤੇ ਸਿੱਖਾਂ ਦੀ ਹੈ ਨਾ, ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ, 92 ਵਿਧਾਇਕ ਆਪਣੇ ਲੋਕਾਂ ਨੇ ਚੁਣ ਕੇ ਦੇ ਦਿੱਤੇ। ਜਦੋਂ ਪਹਿਲੋਂ ਗੱਲ ਹੋਈ ਸੀ ਤੇ ਇਹੋ ਹੀ ਵਿਧਾਇਕ ਕਹਿੰਦੇ ਸੀ, ਕੇਜਰੀਵਾਲ ਜੀ ਆਣ ਕੇ ਕਹਿੰਦੇ ਆ ਕਿ 24 ਘੰਟਿਆਂ 'ਚ ਬੇਅਦਬੀ ਦਾ ਇਨਸਾਫ ਦੇ ਦਾਂਗੇ। ਤੁਹਾਨੂੰ ਕੀ ਲੱਗਦਾ, ਨੌਜਵਾਨੀ ਕੀ ਸੋਚਦੀ ਆ? ਕਾਰਨ ਪਹਿਲੋਂ ਕੁਛ ਹੁੰਦਾ, ਉਹ ਤੋਂ ਬਾਅਦ ਜਦੋਂ ਸਰਕਾਰ ਸੱਤਾ ਮਿਲ ਜਾਂਦੀ ਹੈ, ਕੁਰਸੀ ਮਿਲ ਜਾਂਦੀ ਆ, ਉਦੋਂ ਬਦਲਾਅ ਹੋ ਜਾਂਦਾ।
ਦੇਖੋ ਜੀ, ਮੈਂ ਹਮੇਸ਼ਾ ਹੀ ਇੱਕ ਗੱਲ ਕਹਿੰਦੀ ਆ ਕਿ ਇਹਨਾਂ ਨੇ ਸ਼ਤਰੰਜ ਵਿਛਾ ਲਈ ਆ ਤੇ ਸ਼ਤਰੰਜ ਦੇ ਵਿੱਚ ਨਾ ਜਿਹੜੇ ਪਿਆਦੇ ਨੇ ਉਹ ਆ ਸਾਡਾ, ਚਲੋ ਸਾਡਾ ਹੀ ਹੈ, ਹੁਣ ਹੈ ਤਾਂ ਸਾਡਾ ਹੀ ਸਿੱਖਾਂ ਦਾ, ਜਿਵੇਂ ਤੁਸੀਂ ਕਿਹਾ ਵੀ ਸਿੱਖਾਂ ਦੀ ਸਰਕਾਰ ਹੈ ਹਨਾ, ਇਹ ਪਿਆਦੇ ਹੀ ਨੇ, ਇਹ ਮੋਹਰੇ ਹੀ ਨੇ। ਚੱਲ ਤਾਂ ਅਸਲ ਦੇ ਵਿੱਚ ਕੇਜਰੀਵਾਲ ਦੇ ਹੱਥੋਂ ਰਹੀ ਹੈ, ਚੱਲ ਤਾਂ ਅਸਲ ਦੇ ਵਿੱਚ ਹਲੇ ਵੀ ਸੈਂਟਰ ਦੇ ਹੱਥੋਂ ਰਹੀ ਹੈ। ਸੈਂਟਰ ਕਿਹਦਾ? RSS ਦਾ।
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। 27 ਤਰੀਕ ਆ ਤੇ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ 'ਚ ਲੱਗਾ ਵਾ, ਚੰਡੀਗੜ੍ਹ ਤੇ ਮੋਹਾਲੀ ਦੇ ਬਿਲਕੁਲ ਬਾਰਡਰ ਦੇ ਉੱਤੇ। ਉੱਥੇ ਅਸੀਂ ਇੱਕ ਵਾਰੀ ਅਮਨ ਨੂੰ ਮੈਂ ਕਹੂੰਗਾ ਚਾਰ ਚੁਫੇਰੇ ਤਸਵੀਰਾਂ ਦਿਖਾਲ ਦਿਓ। ਬਿਲਕੁਲ ਇਹ ਜਿਹੜਾ ਕਿ ਥੋੜਾ ਸਮਾਂ ਪਹਿਲੋਂ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ, ਉਸੇ ਹੀ ਤਰਜ਼ ਤੇ ਇੱਥੇ ਮੋਰਚਾ ਲੱਗ ਚੁੱਕਾ ਵਾ। ਉੱਥੇ ਕਿਸਾਨੀ ਦੀ ਗੱਲ ਹੋਈ ਸੀ, ਇੱਥੇ ਗੁਰੂ ਦੀ ਗੱਲ ਹੋ ਰਹੀ ਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਜੋ ਇਨਸਾਫ ਦੀ ਗੱਲ ਹੋ ਰਹੀ ਆ, ਬੰਦੀ ਸਿੰਘਾਂ ਦੀ ਗੱਲ ਹੋ ਰਹੀ ਆ, 328 ਸਰੂਪਾਂ ਦੀ ਤੇ ਬਹਿਬਲ ਦੇ ਵਿੱਚ ਜਿਹੜਾ ਗੋਲੀਕਾਂਡ ਹੋਇਆ ਉਹਦੇ ਇਨਸਾਫ ਵਾਸਤੇ। ਤੇ ਉਸੇ ਹੀ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਟੈਂਟ ਲੱਗ ਚੁੱਕੇ ਆ, ਇੱਥੇ ਪੱਕਾ ਮੋਰਚਾ ਲੱਗ ਚੁੱਕਾ ਤੇ ਨਾਲ ਨਾਲ ਇੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ, ਬੇਸ਼ੱਕ ਉਹ ਬਾਬੇ ਲੰਗਰ ਸਾਹਿਬ ਵਾਲੇ ਹੋਣ, ਉਹਨਾਂ ਲੰਗਰ ਲਾਤੇ ਆ, ਅਨੰਦਪੁਰ ਸਾਹਿਬ ਵਾਲਿਆਂ ਚਾਹ ਪਾਣੀ ਦੇ ਨਾਲ ਬਰਫੀਆਂ ਦੇ ਪ੍ਰਸ਼ਾਦ ਚੱਲ ਪਏ ਆ। ਤੇ ਬਾਕੀ ਜਿਹੜੀ ਆਮ ਸੰਗਤ ਆਉਂਦੀ ਆ ਉਹ ਕੋਈ ਕੁਛ ਲੈ ਕੇ ਜਾਂਦੇ, ਕੋਈ ਮੂੰਗਫਲੀਆਂ ਦਾ ਲੰਗਰ ਲਾਈ ਜਾਣ ਡਿਆ, ਇੱਥੇ ਕੋਈ ਬਦਾਮਾਂ ਦਾ ਲੰਗਰ ਲਾਈ ਜਾਂਦਾ। ਕੱਲ 26 ਜਨਵਰੀ ਵਾਲੇ ਦਿਨ ਇੱਕ ਮੋਰਚਾ ਇੱਥੇ ਮਾਰਚ ਦੀ ਸ਼ੁਰੂਆਤ ਹੋਈ ਤੇ ਉਸ ਮਾਰਚ ਦੇ ਵਿੱਚ ਇੱਕ ਵੱਡੀ ਸ਼ਮੂਲੀਅਤ ਹੋਈ ਨੌਜਵਾਨੀ ਦੀ, ਕਿਉਂਕਿ ਜੇ ਦਿੱਲੀ ਮੋਰਚੇ ਦੀ ਗੱਲ ਕਰੀਏ ਤਾਂ ਦਿੱਲੀ ਮੋਰਚੇ ਨੂੰ ਜਿੱਤਣ ਵਾਸਤੇ ਜਿੱਥੇ ਕਿ ਕਿਸਾਨੀ ਘੋਲ ਦਾ, ਕਿਸਾਨੀ ਸੰਘਰਸ਼ ਦੇ ਵਿੱਚ ਚੱਲਣ ਵਾਲਿਆਂ ਦਾ ਇੱਕ ਵੱਡਾ ਯੋਗਦਾਨ ਸੀ, ਉੱਥੇ ਸਾਡੀ ਨੌਜਵਾਨੀ ਦਾ ਵੱਡਾ ਯੋਗਦਾਨ ਸੀ ਉਸ ਘੋਲ ਨੂੰ ਜਿੱਤਣ ਵਾਸਤੇ। ਤੇ ਅੱਜ ਵੀ ਸਾਡੇ ਨਾਲ ਕੋਈ ਮਹਿਲਾ ਕਿਸਾਨ ਆਗੂ ਮੈਡਮ ਗੁਰਜੀਤ ਕੌਰ ਜੀ ਆ, ਪਹਿਲਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਵੀਰ ਵੀ ਆ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਫਤਿਹ ਸਾਂਝ ਕਰਦੇ ਭੈਣ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ Akaal Channel ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿੱਥੇ ਵੀ ਕੋਈ ਮਤਲਬ ਪੰਥ ਦਾ ਕੋਈ ਮੋਰਚਾ ਲੱਗਦਾ ਜਾਂ ਕੋਈ ਪੰਥ ਦੀ ਗੱਲ ਹੁੰਦੀ ਹੈ, Akaal Channel ਉੱਥੇ ਸਭ ਤੋਂ ਪਹਿਲਾਂ ਹੁੰਦਾ। Akaal Channel ਉਹ ਚੈਨਲ ਹੈ ਜਿਹਨੂੰ ਕੋਈ ਮਤਲਬ ਕਿ ਚਾਹੁੰਦਾ ਨਹੀਂ ਵੀ ਮੇਰੀ ਟੀਆਰਪੀ ਹੋਵੇ, ਉਹਦੀ ਆਪਣੇ ਆਪ ਹੀ ਅਕਾਲ ਹੀ ਟੀਆਰਪੀ ਕਰੀ ਜਾਂਦਾ।
ਗੁਰਜੀਤ ਕੌਰ ਜੀ, ਫਰਜ਼ ਆ ਸਾਡੇ, ਜੇ ਅਸੀਂ ਸਹੀ ਮਾਇਨੇ 'ਚ ਫਰਜ਼ ਨਿਭਾਉਂਦੇ ਰਵਾਂਗੇ ਤੇ ਜੇ ਟੀਆਰਪੀ ਦੇ ਪੈਸੇ ਦੌੜ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਮੁਸ਼ਕਲ ਹੋਊਗਾ। ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਜੋ ਸੱਚ ਆ ਉਹ ਰੱਖ ਦਿੱਤਾ ਜਾਵੇ, ਉਹ ਸਰਕਾਰ ਨੂੰ ਚੁਭੇ ਭਾਵੇਂ ਤੇ ਜਾਂ ਨੁਕਸਾਨ ਹੋਵੇ, ਸਾਨੂੰ ਨੁਕਸਾਨ ਵੀ ਭੁਗਤਣਾ ਪਿਆ। ਕੁਝ ਦਿਨ ਪਹਿਲਾਂ ਅਸੀਂ ਫੇਸਬੁੱਕ ਪੇਜ ਵੀ ਬਲੌਕ ਹੋਇਆ ਸਾਡਾ, ਕਈ ਨੁਕਸਾਨ ਵੀ ਝੱਲਣੇ ਪੈ ਜਾਂਦੇ ਆ। ਚਲੋ ਬਾਕੀ ਗੁਰੂ ਸਾਹਿਬ ਦੀ ਕਿਰਪਾ, ਜਿੱਦਾਂ ਤੁਹਾਡੇ ਵਰਗੀ ਸੰਗਤ ਸਾਡੇ ਨਾਲ ਜੁੜੀ ਆ, ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਚੰਗੇ ਕਾਰਜ ਵਾਸਤੇ ਉਹਨੂੰ ਪਹਿਲ ਕਦਮੀ ਕੀਤੀ ਜਾਵੇ।
ਇਹ ਮੈਨੂੰ ਪਹਿਲਾਂ ਵੀ ਮਤਲਬ ਤੁਹਾਡੇ ਹੀ ਕਿਸੇ ਪੱਤਰਕਾਰ ਨੇ ਦੱਸਿਆ ਸੀਗਾ ਵੀ ਸਾਡੇ ਨਾ ਮਤਲਬ ਪੇਜ ਬੰਦ ਕਰ ਦਿੰਦੇ ਨੇ, ਹਨਾ। ਮੈਨੂੰ ਪਤਾ ਵੀ ਤੁਹਾਡੇ ਨਾਲ ਜ਼ਿਆਦਤੀਆਂ ਹੁੰਦੀਆਂ ਨੇ, ਹੋਣ ਵੀ ਕਿਉਂ ਨਾ, ਸ਼ਬਦ ਹੀ ਅਕਾਲ ਜੁੜ ਗਿਆ। ਜਦੋਂ ਅਕਾਲ ਸ਼ਬਦ ਜੁੜ ਜਾਂਦਾ ਹੈ, ਨੈਚੁਰਲੀ ਹੈ, ਮਤਲਬ ਵੀ ਅਕਾਲ ਜਿਹੜਾ ਸ਼ਬਦ ਹੈ ਇਹ ਸਿਰਫ ਮਤਲਬ ਇਹ ਲੋਕਾਂ ਨੂੰ ਇਹ ਲੱਗਦਾ ਵੀ ਸਿੱਖਾਂ ਲਈ ਹੈ, ਹਾਲਾਂਕਿ ਅਕਾਲ ਆਪਾਂ ਪਰਮਾਤਮਾ ਨੂੰ ਕਹਿੰਦੇ ਆ, ਪਰਮਾਤਮਾ ਨੂੰ ਕਹਿੰਦੇ ਆ ਆਪਾਂ ਅਕਾਲ, ਹਨਾ। ਪਰ ਇਹਨਾਂ ਲੋਕਾਂ ਦੀ ਸੋਚ ਮਤਲਬ ਸਮਝ ਹੀ ਇੰਨੀ ਕੁ ਹੈ, ਇਹਨਾਂ ਨੇ ਸਿੱਖਾਂ ਨਾਲ ਜੋੜਤਾ। ਜਿੱਥੇ ਸਿੱਖੀ ਦੀ ਗੱਲ ਆਉਂਦੀ ਹੈ ਉੱਥੇ ਸਾਰੇ ਸਾਡੇ ਖਿਲਾਫ ਹੁੰਦੇ ਨੇ, ਤੇ ਨੈਚੁਰਲੀ ਹੈ ਜਿਹਦੇ ਨਾਲ ਅਕਾਲ ਸ਼ਬਦ ਜੁੜੂਗਾ ਉਹ ਤੇ ਜ਼ੁਲਮ ਹੋਣਗੇ।
ਕਿਵੇਂ ਵੇਖਦੇ ਆ, ਕੱਲ ਇੱਕ ਮਾਰਚ ਹੋਇਆ ਇੱਥੇ ਤੇ ਨੌਜਵਾਨੀ ਦਾ ਬੜਾ ਵੱਡਾ ਇਕੱਠ ਸੀ, ਛੋਟੀਆਂ ਛੋਟੀਆਂ ਬੱਚੀਆਂ ਇਸ ਮਾਰਚ ਪਹੁੰਚਦੀਆਂ ਵਾ ਤੇ ਹਰ ਇੱਕ ਹੱਥ ਦੇ ਵਿੱਚ ਉਹ ਨਿਸ਼ਾਨ ਸੀ, ਕੇਸਰੀ ਨਿਸ਼ਾਨ ਝੂਲਿਆ ਬਾਜ਼ਾਰਾਂ ਦੇ ਵਿੱਚ, ਤੇ ਇੱਕੋ ਆਵਾਜ਼ ਸੀ ਕਿ ਬੰਦੀ ਸਿੰਘ ਰਿਹਾ ਕਰੋ, ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਜੋ ਨਿਰਾਦਰ ਹੋਇਆ ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ।
ਦੇਖੋ ਜੀ, ਲੋਕਾਂ ਨੇ ਪਹਿਲਾਂ ਮਤਲਬ ਦਿਮਾਗ ਦੇ ਵਿੱਚ ਇਹ ਸੀਗਾ ਜਦੋਂ ਜਿੱਦਣ ਮਾਰਚ ਸ਼ੁਰੂ ਹੋਇਆ ਵੀ ਹੋ ਸਕਦਾ ਕਿਸੇ ਲਾਲਚ ਦੀ ਭਾਵਨਾ ਨਾਲ ਹੀ ਲੱਗਿਆ ਹੋਵੇ, ਹਨਾ। ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਚੱਲਣ ਕਰਕੇ ਕਾਮਰੇਡ ਜਿਹੜਾ ਧਿਰ ਸੀਗੀ ਉਹ ਆਈ ਨਹੀਂ, ਹਨਾ। ਪਹਿਲੇ ਦਿਨ ਮਤਲਬ ਤੁਸੀਂ ਪਹਿਲੇ ਦਿਨ ਵੀ ਕਵਰ ਕੀਤਾ ਹੋਊਗਾ, ਅਸੀਂ ਮਾਵਾਂ ਧੀਆਂ ਪਹਿਲੇ ਦਿਨ ਤੋਂ ਹੀ ਨਾਲ ਹੈ, ਪਰ ਵਿੱਚ ਨੂੰ 4-5 ਦਿਨ ਜ਼ਰੂਰ ਨਹੀਂ ਆਈਆਂ ਕਿਉਂਕਿ ਸਾਡੇ ਵਿਆਹ ਸੀਗੇ ਦੋ ਤਿੰਨ। ਇੱਕ ਮੇਰੇ ਭਾਣਜੇ ਦਾ ਸੀ, ਇੱਕ ਘਰ ਦੇ ਵਿੱਚ ਹੀ ਵਿਆਹ ਸੀਗੇ, ਇੱਕ ਮੈਂ ਉੱਥੇ ਮੁਕਤਸਰ ਕਰਨੀ ਸੀ ਰੈਲੀ ਖਸਖਸ ਦੀ, ਖਸਖਸ ਦੀ ਖੇਤੀ ਦੀ ਮੰਗ ਕਰਦੀ ਹਾਂ ਮੈਂ ਪੰਜਾਬ ਦੇ ਵਿੱਚ, ਉਹਦੀ ਅਸੀਂ ਰੈਲੀ ਕਰਨੀ ਸੀ। 13 ਤੇ 14 ਤਰੀਕ ਨੂੰ ਮੈਂ ਨਹੀਂ ਆਈ, ਹਨਾ। ਉਸ ਤੋਂ ਬਾਅਦ ਮਤਲਬ 5-4 ਦਿਨ ਮੇਰੀ ਹਾਜ਼ਰੀ ਨਹੀਂ, ਲਗਾਤਾਰ ਮਤਲਬ ਸਵੇਰੇ ਆਉਂਦੇ ਹਾਂ ਅਸੀਂ, ਸ਼ਾਮ ਨੂੰ ਫਤਿਹਗੜ੍ਹ ਸਾਹਿਬ ਵਾਪਸ ਚੱਲ ਜਾਂਦੇ ਹਾਂ, ਕਿਉਂਕਿ ਇੱਥੇ ਉਹ ਸੰਗਤ ਰਹਿੰਦੀ ਹੈ ਜਿਹੜੀ ਦੂਰੋਂ ਆਈ ਹੈ, ਉਹਦੇ ਲਈ ਅਸੀਂ ਪ੍ਰਬੰਧ ਕਰ ਰਹੇ ਹਾਂ ਬਕਾਇਦਾ, ਹਨਾ। ਵੀ ਸਾਨੂੰ ਇਹ ਆ ਵੀ ਥੋੜ੍ਹਾ ਜਿਹਾ ਮਤਲਬ ਘੰਟੇ ਡੇਢ ਘੰਟੇ ਦਾ ਸਫ਼ਰ ਹੀ ਹੈ, ਕਰਨਾ ਪੈ ਜਾਂਦਾ, ਹਨਾ, ਕੋਈ ਗੱਲ ਨਹੀਂ ਹੈਗੀ, ਪਰ ਮਤਲਬ ਦੂਰ ਦਿਆਂ ਲਈ ਅਸੀਂ ਪ੍ਰਬੰਧ ਜ਼ਿਆਦਾ ਕਰਦੇ ਹਾਂ। ਮੈਂ ਮਤਲਬ ਕਹਿੰਦੀ ਹਾਂ ਵੀ ਨੇੜੇ ਦੀ ਸੰਗਤ ਆਵੇ ਜਾਵੇ ਤੇ ਦਿਨ ਦੀ ਰੌਣਕ ਵਧਾਵੇ। ਜਿਹੜੀ ਸ਼ਾਮ ਦੀ ਮਤਲਬ ਜਿਹੜਾ ਅਸੀਂ ਪ੍ਰਬੰਧ ਕਰਦੇ ਹਾਂ, ਇਹ ਅਸੀਂ ਜ਼ਿਆਦਾਤਰ ਦੂਰ ਦੁਰਾਡੇ ਦੀ ਸੰਗਤਾਂ ਲਈ ਪ੍ਰਬੰਧ ਕਰ ਰਹੇ ਹਾਂ ਵੀ ਤਾਂ ਜੋ ਰਹਿ ਸਕਣ, ਉਹਨਾਂ ਨੂੰ ਕੋਈ ਔਖ ਨਾ ਆਵੇ, ਹਨਾ। ਰਹੀ ਗੱਲ ਮਤਲਬ ਕੱਲ੍ਹ ਦੇ ਮੋਰਚੇ ਦੀ, ਜਦੋਂ ਕੱਲ੍ਹ ਦਾ ਮੋਰਚਾ, ਜਦੋਂ ਮਤਲਬ ਕਾਮਰੇਡ ਧਿਰ ਨੇ ਵੀ ਇਹ ਗੱਲ ਦੇਖੀ ਨਾ, ਜਦੋਂ ਹੌਲੀ ਹੌਲੀ ਮੋਰਚਾ ਵਧਣਾ ਸ਼ੁਰੂ ਹੋ ਗਿਆ, ਇੱਥੋਂ ਟੈਂਟ 5 ਤੋਂ 10, 10 ਤੋਂ 100 ਤੱਕ ਚਲੇ ਗਏ, ਚੌਕ ਤੱਕ ਚਲੇ ਗਏ, ਜਦੋਂ ਮਤਲਬ ਟੈਂਟ ਲੱਗਦੇ, ਹਨਾ, ਫਿਰ ਉਦੋਂ ਉਹਨਾਂ ਨੇ ਵੀ ਸ਼ਮੂਲੀਅਤ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਸਟੇਜ ਮਿਲ ਗਈ ਇੱਕ ਬੋਲਣ ਲਈ, ਆਪਣੀ ਚੌਧਰ ਲਈ, ਆਪਣੀ ਚੌਧਰ ਲਈ ਇੱਕ ਸਟੇਜ ਮਿਲ ਗਈ। ਉਹ ਸਟੇਜ ਇਹਨਾਂ ਲੋਕਾਂ ਨੂੰ ਚਾਹੀਦੀ ਹੁੰਦੀ ਆ, ਹਨਾ, ਜਿਹੜੇ ਮੇਰੇ ਵਰਗੇ ਮਤਲਬ ਕਹਿੰਦੇ ਨੇ ਅਸੀਂ ਮਤਲਬ ਆਪ ਹੁਦਰੇ ਬੁਲਾਰੇ, ਠੀਕ ਹੈ ਨਾ, ਵੀ ਉਹਨਾਂ ਲਈ ਸਟੇਜ ਮਿਲ ਗਈ ਹੈ, ਹਨਾ। ਮੈਂ ਪਹਿਲੇ ਦਿਨ ਆ ਕੇ ਸਟੇਜ ਤੇ ਬੋਲੀ ਆ, ਬੇਨਤੀ ਕੀਤੀ ਵੀ ਹਾਂ ਨੌਜਵਾਨ ਆਉਣ, ਨੌਜਵਾਨਾਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਇੱਥੇ ਮੁੰਡਾ ਚਮਕੌਰ ਸਿੰਘ ਹੈ, ਪਹਿਲੇ ਦਿਨ ਉਹਨੇ ਉਹ ਧਮਾਕੇਦਾਰ ਸਪੀਚ ਦਿੱਤੀ ਹੈ। ਜਿਹੜੇ ਸਾਡੇ ਲੋਕ ਕਹਿੰਦੇ ਸੀਗੇ ਵੀ ਨਸ਼ੇੜੀ ਨੇ, ਨਸ਼ੇੜੀ ਨੇ, ਮੈਂ ਸੋਚਦੀ ਹਾਂ ਵੀ ਲੋਕਾਂ ਦੀ ਸੋਚ ਕਿੱਥੇ ਜਾ ਰਹੀ ਹੈ, ਹਨਾ, ਵੀ ਸਾਡੇ 'ਚ ਇਹੋ ਜਿਹੇ ਵੀ ਨੌਜਵਾਨ ਪਏ ਨੇ ਜਿਹੜੇ ਮਤਲਬ ਸਾਰਾ ਮੇਰੇ ਖਿਆਲ 'ਚ ਉਹ 22-23 ਸਾਲ ਦਾ ਨੌਜਵਾਨ ਹੋਊਗਾ, ਉਹਨੂੰ ਪਤਾ ਹੀ ਨਹੀਂ ਕਿੰਨੀ ਕੁ ਮਤਲਬ ਇਤਿਹਾਸ ਦੀ ਨੌਲੇਜ ਆ। ਕਿਸੇ ਵਿਸ਼ੇ ਤੇ ਗੱਲ ਕਰ ਲਓ, ਧਮਾਕੇਦਾਰ ਸਪੀਚ ਆ ਉਹਦੀ, ਚਮਕੌਰ ਸਿੰਘ, ਹਨਾ। ਇੱਕ ਦਿਨ ਮਤਲਬ ਖੈਰ ਉਹਦੇ ਵਿਚਾਰੇ ਦਾ ਬੋਲ ਰਿਹਾ ਸੀ ਮਾਈਕ ਤੇ, ਉਹ ਸਪੀਕਰ ਵੀ ਬੰਦ ਕਰ ਦਿੱਤਾ ਗਿਆ, ਠੀਕ ਹੈ। ਉਹਨੇ ਗੱਲ ਸੁਣਾ ਰਿਹਾ ਸੀ ਇਤਿਹਾਸ ਦੀ ਵੀ ਕਿਵੇਂ ਪੈਂਦੇ ਖਾਂ ਨਾਲ ਰਲ ਕੇ ਗੁਰੂ ਸਾਹਿਬ ਦੇ ਹੀ ਮਤਲਬ ਘਰਦਿਆਂ ਨੇ, ਦੋਖੀਆਂ ਨੇ ਗੁਰੂ ਸਾਹਿਬ ਦਿਆਂ ਨੇ, ਵੀ ਕਿਵੇਂ ਉਹਨਾਂ ਨਾਲ ਜਾ ਕੇ ਮਤਲਬ ਮੁਗਲਾਂ ਨਾਲ ਸਾਂਝ ਪਾ ਲਈ ਸੀ, ਸੰਧੀਆਂ ਕਰ ਲਈਆਂ ਸੀਗੀਆਂ, ਹਨਾ, ਚਿੱਠੀਆਂ ਪਾਤੀਆਂ ਸੀ ਵੀ ਅਸੀਂ ਤੁਹਾਡੇ ਵੱਲ ਆ, ਬੇਸ਼ੱਕ ਅਸੀਂ ਇੱਥੋਂ ਆ, ਹਨਾ। ਉਹ ਇਤਿਹਾਸ ਸੁਣਾ ਰਹੇ ਸੀਗੇ। ਗੱਲ ਹੋ ਰਹੀ ਸੀ ਧਾਮੀ ਦੀ, ਠੀਕ ਹੈ ਨਾ, ਉਹ ਜਿਵੇਂ ਮਤਲਬ ਉਹ ਬਾਣਾ ਜਿਹੜੇ ਅਹੁਦੇ ਤੇ ਬੈਠ ਕੇ ਉਹ ਬੰਦਾ, ਠੀਕ ਹੈ, ਸਾਡਾ ਘਾਣ ਕਰਦਾ, ਉਸ ਦੀ ਗੱਲ ਚੱਲਦੀ ਸੀਗੀ ਤੇ ਸਪੀਕਰ ਬੰਦ ਕਰਤਾ। ਸਪੀਕਰ ਬੇਸ਼ੱਕ ਬੰਦ ਕਰਤਾ, ਪਰ ਤੁਹਾਡੇ ਵਰਗੇ ਜਿਉਂਦੇ ਰਹਿਣ ਜਿਹੜੇ ਸਾਡੇ ਮਤਲਬ ਇਹ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ ਵੀ ਅਸੀਂ ਡੋਗਰਿਆਂ ਤੋਂ ਸੁਚੇਤ ਰਹੀਏ, ਹਨਾ। ਸਾਨੂੰ ਇਸ ਮਤਲਬ ਮੋਰਚੇ ਦੇ ਵਿੱਚ ਨੌਜਵਾਨਾਂ ਦੀ ਜ਼ਰੂਰਤ ਹੈ, ਬੀਬੀਆਂ ਦੀ ਜ਼ਰੂਰਤ ਹੈ। ਆਹ ਦੇਖੋ ਬੀਬੀ ਖੜ੍ਹੀ, ਇੱਧਰ ਨੂੰ ਦਿਖਾਓ ਜੀ ਬੀਬੀ, ਆਹ ਦੇਖੋ ਜਮਾਂ ਦੇਸੀ ਬਾਣੇ ਦੇ ਵਿੱਚ ਬੀਬੀ ਖੜ੍ਹੀ ਹੈ ਸਾਡੀ, ਹਨਾ। ਸਾਨੂੰ ਇਹਨਾਂ ਦੀ ਲੋੜ ਆ, ਸਾਨੂੰ ਚੌਧਰ ਵਾਲਿਆਂ ਦੀ ਸਾਨੂੰ ਲੋੜ ਨਹੀਂ ਹੈਗੀ ਜਿਹੜੇ ਦਿਖਾਉਂਦੇ ਨੇ ਨਾ।
ਮਾਫ ਕਰਨਾ, ਗੱਲ ਰੁਕਦੀ ਆ। ਬੇਟੀ ਤੁਸੀਂ ਪਹਿਲੇ ਦਿਨ ਤੋਂ ਨਾਲ ਆ ਤੁਹਾਡੇ, ਕਾਰਨ ਕਿ ਬਹੁਤ ਘੱਟ ਹੋਣਗੇ ਮੋਰਚੇ ਜਿਨ੍ਹਾਂ ਦੇ ਵਿੱਚ ਜਾਂ ਬੀਬੀਆਂ ਆਪਣੇ ਬੇਟਿਆਂ ਨੂੰ, ਬੱਚਿਆਂ ਨੂੰ ਲੈ ਕੇ ਆਉਂਦੀਆਂ, ਘੱਟ ਲੈ ਕੇ ਆਉਂਦੀਆਂ, ਤੁਸੀਂ ਕਿਵੇਂ ਲੈ ਕੇ?
ਦੇਖੋ ਜੀ, ਮਤਲਬ ਮੈਂ ਨਾ ਜਦੋਂ ਪੜ੍ਹੀ ਆ, ਸਾਡਾ ਇਹ ਦੂਜਾ ਸੰਘਰਸ਼ ਹੈ।
ਅਸੀਂ ਮਤਲਬ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹੰਮਾ ਵਾਲੀ ਗੱਲ ਹਨਾ। ਤੇ ਪਹਿਲਾਂ ਅਸੀਂ ਮਤਲਬ ਦਿੱਲੀ ਵਾਲਾ ਮੋਰਚਾ ਜਿੱਤ ਕੇ ਆਏ ਹਾਂ। ਉਸ ਤੋਂ ਪਹਿਲਾਂ ਇੱਕ ਅਸੀਂ ਵੱਡਾ ਸੰਤਾਪ ਹੰਢਾਇਆ ਜਿਹੜਾ 84 ਤੋਂ ਲੈ ਕੇ 94 ਤੱਕ ਦਾ, ਠੀਕ ਹੈ। ਮੈਂ ਰਿਪੁਦਮਨ ਕਾਲਜ ਨਾਭਾ ਪੜ੍ਹਦੀ ਹੁੰਦੀ ਸੀਗੀ, ਜਦੋਂ ਮਤਲਬ ਸਾਡਾ ਟੋਲਾ ਜਾ ਰਿਹਾ ਮੁੰਡੇ ਕੁੜੀਆਂ ਦਾ, ਮਤਲਬ ਦੇਖਦੇ ਹਾਂ ਇੱਕ ਮੁੰਡਾ ਦਿਖਾਈ ਨਹੀਂ ਦਿੰਦਾ। ਜਦੋਂ ਦਿਖਾਈ ਨਹੀਂ ਦਿੰਦਾ ਤਾਂ ਉਹਦਾ ਅਖਬਾਰ ਦੇ ਵਿੱਚ ਪੜ੍ਹਦੇ ਹਾਂ, ਕਿਉਂਕਿ ਸਾਡਾ ਸਭ ਤੋਂ ਪਹਿਲਾ ਕੰਮ ਕੀ ਹੁੰਦਾ ਸੀ? ਬੱਸ ਅੱਡੇ ਉਤਰਨਾ, ਅਖਬਾਰ ਖਰੀਦਣਾ, ਅਖਬਾਰ ਪੜ੍ਹਨਾ। ਉਹ ਤੇ ਪਤਾ ਲੱਗਦਾ ਫਲਾਣੇ ਸਿੰਘ ਦਾ ਭੋਗ ਹੈ, ਠੀਕ ਹੈ। ਪਤਾ ਨਹੀਂ ਸਾਡੇ ਨਾਲ ਦੇ ਕਿੰਨੇ ਕੁ ਤੁਰ ਗਏ ਨੇ। ਇਹ ਅੱਜ ਦੀ ਨਵੀਂ ਪੀੜ੍ਹੀ ਦੀਪ ਸਿੱਧੂ ਨੂੰ ਰੋਈ ਜਾਂਦੀ ਆ। ਉਹ ਜਿਹੜੇ ਮਤਲਬ ਸੰਘਰਸ਼ੀ ਹੁੰਦੇ ਨੇ, ਉਹ ਤਾਂ ਹੁੰਦੇ ਹੀ ਸ਼ਹੀਦ ਹੋਣ ਵਾਸਤੇ ਪੈਦਾ ਹੁੰਦੇ ਨੇ, ਸ਼ਹੀਦ ਹੋਣ ਵਾਸਤੇ ਪੈਦਾ ਹੁੰਦੇ ਨੇ ਉਹ, ਉੱਦਾਂ ਨਹੀਂ ਪੈਦਾ ਹੁੰਦੇ ਵੀ ਹਾਂ ਆਏ ਆਪਦੀ ਐਸ਼ਪਰਸਤੀ ਕੀਤੀ ਇਹਨਾਂ ਲੀਡਰਾਂ ਵਾਂਗੂ ਵੀ ਜ਼ਿੰਦਗੀ ਮੇਰੇ ਖਿਆਲ ਦੇ ਵਿੱਚ 100 ਸਾਲ ਨੂੰ ਢੁੱਕ ਚੱਲਿਆ ਬਾਦਲ, ਉਹ ਤਾਂ ਮਰਿਆ ਨਹੀਂ, ਹਨਾ। ਇਹ ਜਿਹੜੇ ਲੀਡਰ ਲੋਕ ਨੇ ਨਾ, ਇਹ ਸਿਰਫ ਮਤਲਬ ਦੌਲਤਾਂ ਸ਼ੋਹਰਤਾਂ ਵਾਸਤੇ ਪੈਦਾ ਹੋਏ ਨੇ। ਜਿਹੜੇ ਸੰਘਰਸ਼ੀ ਨੇ, ਇਹ ਸ਼ਹੀਦੀਆਂ ਵਾਸਤੇ ਪੈਦਾ ਹੁੰਦੇ ਨੇ, ਹਨਾ। ਤੁਸੀਂ ਦੇਖਦੇ ਹੋ ਸਾਡੇ ਭਾਈ ਬਲਵੰਤ ਸਿੰਘ ਰਾਜੋਆਣਾ, ਪਰਮਜੀਤ ਸਿੰਘ ਭਿਓਰਾ ਤੇ ਦੂਜਾ ਆਹ ਜਗਤਾਰ ਸਿੰਘ ਤਾਰਾ, ਹਵਾਰਾ ਦੀ ਤਾਂ ਆਪਾਂ ਗੱਲ ਕਰ ਹੀ ਰਹੇ ਹਾਂ, ਹਵਾਰਾ ਤਾਂ ਹਰ ਇੱਕ ਉਹਦੇ, ਹਨਾ। ਜਿਹੜਾ ਮਤਲਬ ਗੁਰਦੀਪ ਸਿੰਘ ਖੇੜਾ ਕਿੰਨਾ ਸਫਰ ਕਰਦਾ ਆਪਦੀ ਜ਼ਿੰਦਗੀ ਦੇ ਵਿੱਚ ਉਹ, ਹਨਾ। ਤੇ ਉਹਨਾਂ ਦੇ ਮਤਲਬ ਕਿਸੇ ਜਾਣਕਾਰ ਨਾਲ ਮੇਰੀ ਗੱਲ ਹੋਈ, ਭਾਈ ਸਾਹਿਬ ਨੂੰ ਇੰਨੇ ਸਾਲਾਂ ਬਾਅਦ ਪੁੱਤਰ ਦੀ ਦਾਤ ਦਿੱਤੀ ਰੱਬ ਨੇ, ਹਨਾ। ਉਹ ਕੁਛ ਮਿੰਟ ਹੀ ਜਿਉਂ ਸਕਿਆ ਪੁੱਤਰ, ਉਹ ਵੀ ਖੋਹ ਲਿਆ, ਹਨਾ।
ਉਸ ਤੋਂ ਬਾਅਦ 'ਚ ਮੈਂ ਮਿਲਿਆ ਸੀ, ਇੱਕ ਸੰਤਾਪ ਸੀ ਇਹ ਵੀ, ਇੱਕ ਸੰਤਾਪ ਤੇ ਉਹ ਹੰਢਾ ਹੀ ਰਹੇ ਆ, ਬੜਾ ਲੰਬਾ ਸੰਤਾਪ ਸੀ। ਤੇ ਉਹਦੇ ਵਿੱਚ ਜੇ ਦਿੱਲੀ ਦੀ ਗੱਲ ਕਰਦੇ ਆ, ਦਿੱਲੀ ਸਰਕਾਰ ਨੇ ਉਹਨਾਂ ਨੂੰ ਰਿਹਾਈ ਕਰ ਦਿੱਤੀ ਤਕਰੀਬਨ 10 ਸਾਲ ਪਹਿਲੋਂ। ਮੈਂ ਹੁਣੇ ਹੀ ਥੋੜੀ ਦੇਰ ਪਹਿਲਾਂ ਨਰੈਣ ਸਿੰਘ ਚੌੜਾ, ਸਿੱਖ ਚਿੰਤਕ, ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ। ਉਹ ਕਹਿੰਦੇ ਕਿ ਸਰਕਾਰਾਂ ਦੇ ਦੋਹਰੇ ਮਾਪਦੰਡ ਆ। ਕਾਂਗਰਸ ਸਰਕਾਰ, ਸ਼ੀਲਾ ਦੀਕਸ਼ਿਤ ਸਰਕਾਰ ਆਉਂਦੀ ਆ, ਉਹ ਗੁਰਦੀਪ ਸਿੰਘ ਖਹਿੜਾ ਨੂੰ ਉੱਥੋਂ ਰਿਹਾ ਕਰ ਦਿੰਦੀ ਆ, ਤੇ ਕਰਨਾਟਕ ਸਰਕਾਰ, ਜਿੱਥੇ ਹੁਣ ਬੀਜੇਪੀ ਦੀ ਸਰਕਾਰ ਆ ਤੇ ਉੱਥੇ ਕੇਂਦਰ ਦੇ ਵਿੱਚ ਬੀਜੇਪੀ ਆ, ਉੱਥੋਂ ਅਜੇ ਤੱਕ ਉਹਨਾਂ ਨੂੰ ਉਹਦਾ ਕੇਸ ਸਟਿਲ ਉਸੇ ਤਰ੍ਹਾਂ ਪੈਂਡਿੰਗ ਚੱਲ ਰਿਹਾ, ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ।
ਜਿਹੜੀ ਬੀਜੇਪੀ ਸਰਕਾਰ ਆ ਨਾ, ਬੀਜੇਪੀ ਤਾਂ ਸ਼ੁਰੂ ਤੋਂ ਹੀ ਵਿਰੋਧੀ ਰਹੀ ਆ ਸਾਡੀ। ਬੀਜੇਪੀ ਆਰਐਸਐਸ ਚਲਾ ਰਿਹਾ ਉਹਨੂੰ ਨਾਗਪੁਰ ਤੋਂ, ਹਨਾ। ਉਹ ਪਾਰਟੀ ਉੱਥੋਂ ਉਪਜੀ ਹੋਈ ਆ, ਆਰਐਸਐਸ ਦੀ ਮਤਲਬ ਪਾਰਟੀ ਆ ਉਹ। ਉਹਨਾਂ ਨੇ ਹੀ ਮਤਲਬ ਜਿਹੜਾ ਕੁਲਦੀਪ ਸਿੰਘ ਬਰਾੜ ਆਪਦੀ ਮਤਲਬ ਗਾਥਾ ਲਿਖਦਾ ਨਾ, ਉਹਦੇ ਵਿੱਚ ਕਹਿੰਦਾ ਹੈ ਵੀ ਅਡਵਾਨੀ ਨੇ, ਲਾਲ ਕ੍ਰਿਸ਼ਨ ਅਡਵਾਨੀ ਨੇ ਮਜਬੂਰ ਕੀਤਾ ਇੰਦਰਾ ਨੂੰ ਅਟੈਕ ਕਰਨ ਲਈ, ਠੀਕ ਹੈ ਨਾ। ਇਹਨਾਂ ਤੋਂ ਅਸੀਂ ਇਨਸਾਫ ਕਿੱਥੋਂ ਭਾਲਦੇ ਹਾਂ?
ਦੁਰਗਾ ਦਾ ਖਿਤਾਬ ਵੀ ਦਿੱਤਾ ਉਹਨਾਂ ਨੇ ਉਸ ਸਮੇਂ ਦੇ ਵਿੱਚ, ਦੁਰਗਾ ਦਾ ਖਿਤਾਬ ਵੀ ਉਹਨੂੰ ਦਿੰਦੇ ਆ ਕਿ ਇਹਨੇ ਚੰਗਾ ਕਾਰਜ ਕੀਤਾ।
ਜਿਹੜੀ ਮਤਲਬ ਇਹਨਾਂ ਦੀ ਲਕਸ਼ਮੀਕਾਂਤ ਚਾਵਲਾ, ਉਹ ਕਿੰਨਾ ਜ਼ਹਿਰ ਉਗਲਦੀ ਆ ਸਿੱਖ ਕੌਮ ਦੇ ਖਿਲਾਫ, ਕਿੰਨਾ ਜ਼ਹਿਰ ਉਗਲਦੀ ਆ, ਉਹ ਵੀ ਆਪਣੇ ਸਾਰਾ ਕੁਝ ਸਾਹਮਣੇ ਆ, ਹਨਾ। ਤੇ ਇਹ ਮਤਲਬ ਸਾਡੇ ਉਹ ਨਹੀਂ ਕੁਛ ਇਹਨਾਂ ਦੇ ਮਤਲਬ ਪੰਜਾਬ ਦੇ ਵਿੱਚ ਉਹ ਧੜਾ ਧੜ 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 ਈਡੀ ਦਾ ਮਤਲਬ ਡਰਾਵਾ ਦਿਖਾ ਕੇ ਲੈ ਕੇ ਜਾ ਰਹੇ ਨੇ, ਹਨਾ। ਪਰ ਉਹਨਾਂ ਨੂੰ ਵਾਪਸ ਮੁੜਨਾ ਪੈਣਾ ਹੈ, ਠੀਕ ਹੈ ਨਾ? ਕਿਉਂਕਿ ਪੰਜਾਬ ਦੀ ਜਿਹੜੀ ਜਨਤਾ ਨਾ, ਜਿਹੜੇ ਅਸਲੀ ਸਿੱਖ ਬੈਠੇ ਨੇ, ਉਹਨਾਂ ਨੇ ਉਹਨਾਂ ਨੂੰ ਕਦੇ ਵੀ ਨਹੀਂ ਝੱਲਣਾ, ਹਨਾ? ਆਪਦੇ ਘਰ ਵਾਪਸੀ ਹੀ ਚੰਗੀ ਹੁੰਦੀ ਆ। ਮੈਂ ਇਹਨਾਂ ਨੂੰ ਹੁਣ ਕਹਿ ਰਹੀ ਹਾਂ ਜਿਹੜੇ ਜਾਣ ਵਾਲੇ ਨੇ ਵੀ ਆਪਦੇ ਘਰ ਦੀ ਵਾਪਸੀ ਚੰਗੀ ਹੁੰਦੀ ਆ, ਆਪਦੇ ਘਰ ਦੀ ਦਾਲ ਰੋਟੀ ਚੰਗੀ ਹੁੰਦੀ ਆ, ਮਹਿਲਾਂ ਦੀਆਂ ਪੂਰੀਆਂ ਤੁਸੀਂ ਨਾ ਖਾਵੋ।
ਬੇਟੀ ਵਾਲੇ ਪਾਸੇ ਵੀ ਜਾਊਂਗਾ। ਬੇਟੀ, ਨਾਮ ਕੀ ਹੈ ਤੁਹਾਡਾ, ਕਿੰਨੀ ਉਮਰ ਆ?
ਮੇਰਾ ਨਾਮ ਸਾਹਿਬਜੋਤ ਕੌਰ ਹੈ ਜੀ, 21 ਸਾਲ ਮੇਰੀ ਉਮਰ ਹੈ।
ਸਾਹਿਬਜੋਤ ਕੌਰ, ਦੂਜਾ ਵੱਡਾ ਸੰਘਰਸ਼ ਵੇਖਣ ਡਏ ਹੋ, ਦਿੱਲੀ ਵਾਲਾ ਸੰਘਰਸ਼ ਵੇਖਿਆ ਸੀ ਤੁਸੀਂ?
ਜੀ ਜੀ, ਉੱਥੇ ਵੀ ਜਾ ਕੇ ਸ਼ਮੂਲੀਅਤ ਕਰਦੇ ਰਹੇ ਹਾਂ, ਕਿੰਨੇ ਕਿੰਨੇ ਦਿਨ ਰੁਕਦੇ ਵੀ ਰਹੇ ਹਾਂ। ਸਾਡੇ ਨੀਚੇ ਫਲਸ਼ ਦਾ ਪਾਣੀ ਵੀ ਆ ਗਿਆ ਸੀ, ਉਹ ਵੀ ਝੱਲਦੇ ਰਹੇ ਹਾਂ। ਸੋ ਇਹੋ ਜਿਹਾ ਕੁਝ ਦੇਖਦੇ ਆਏ ਹਾਂ।
ਕੀ ਲੱਗਦਾ, ਪੰਜਾਬ ਦੇ ਵਿੱਚ ਜੇ ਸੰਘਰਸ਼ਾਂ ਦੀ ਗੱਲ ਕਰੀਏ ਤੇ ਹੁਣ ਕਈਆਂ ਥਾਵਾਂ ਦੇ ਉੱਤੇ ਇਸ ਟਾਈਮ ਮੋਰਚੇ ਲੱਗੇ ਹੋਏ ਆ ਤੇ ਸਭ ਤੋਂ ਜ਼ਿਆਦਾ ਜਿਹੜੀ ਗੱਲ, ਵੱਡੀ ਗੱਲ ਹੋ ਰਹੀ ਇੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ, ਇਸ ਮਾਰਚ ਨੂੰ ਦਿੱਲੀ ਵਾਲੇ ਜਿਹੜੇ ਕਿ ਰਿਹਾਈਆਂ, ਉੱਥੇ ਗੱਲ ਚੱਲੀ ਸੀ ਕਿਸਾਨੀ ਦੀ ਤੇ ਇੱਥੇ ਗੱਲ ਚੱਲੀ ਰਿਹਾਈਆਂ ਦੀ, ਇਹਨਾਂ ਦੋਵਾਂ ਨੂੰ ਕਿਵੇਂ ਵੇਖਦੇ ਆ?
ਦੇਖੋ ਜੀ, ਇਹਨਾਂ ਦੋਵਾਂ ਨੂੰ ਆਪਾਂ ਨੂੰ ਵੱਖ-ਵੱਖ ਲੈ ਕੇ ਹੀ ਚੱਲਣਾ ਪੈਣਾ ਹੈ, ਕਿਉਂਕਿ ਕਿਸਾਨੀ ਦਾ ਸੀ ਉਹ ਸਾਡੇ ਖੁਦ ਦੇ ਨਿੱਜੀ ਹੱਕਾਂ ਲਈ ਸੀਗਾ ਕਿ ਉਹ ਕੱਲੇ-ਕੱਲੇ ਘਰ ਦੇ ਉੱਤੇ, ਕੱਲੇ-ਕੱਲੇ ਘਰ ਦੀ ਜ਼ਮੀਨ ਦੇ ਉੱਤੇ ਡਾਕਾ ਸੀ। ਤੇ ਇੱਥੇ ਤਾਂ ਸਾਡੀ ਪਹਿਚਾਣ ਹੈ ਜਿਹੜੀ, ਸਾਡੀ ਵਿਲੱਖਣਤਾ ਦੀ ਪਹਿਚਾਣ ਹੈ, ਸਾਡੀ ਅਕਾਲ ਦੀ ਪਹਿਚਾਣ ਹੈ, ਇਹ ਉਹਦੇ ਤੇ ਡਾਕਾ ਹੈ। ਸਾਡੀ ਇਹ ਹੋਂਦ ਦੀ ਲੜਾਈ ਹੈ, ਸਾਡੀ ਨਸਲ ਦੀ ਲੜਾਈ ਹੈ। ਜੇ ਇੱਥੋਂ ਅਸੀਂ ਦਬ ਗਏ ਤਾਂ that means ਇਹ ਫਿਰ ਜਿਹੜੀਆਂ ਸਰਕਾਰਾਂ ਨੇ ਇਹ ਸਕਸੈਸ ਹੋ ਜਾਣਗੀਆਂ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ ਉਹਨੂੰ ਦਿਖਾਉਣ ਲਈ ਵੀ ਹਾਂ, ਅਸੀਂ ਸਿੱਖਾਂ ਨੂੰ ਐਵੇਂ ਦੱਬ ਲੈਂਦੇ ਹਾਂ।
ਪਰ ਸਰਕਾਰ ਤੇ ਸਿੱਖਾਂ ਦੀ ਹੈ ਨਾ, ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, 92 ਵਿਧਾਇਕ ਆਪਣੇ ਲੋਕਾਂ ਨੇ ਚੁਣ ਕੇ ਦੇ ਦਿੱਤੇ। ਜਦੋਂ ਪਹਿਲੋਂ ਗੱਲ ਹੋਈ ਸੀ ਤੇ ਇਹੋ ਹੀ ਵਿਧਾਇਕ ਕਹਿੰਦੇ ਸੀ, ਕੇਜਰੀਵਾਲ ਜੀ ਆਣ ਕੇ ਕਹਿੰਦੇ ਆ ਕਿ 24 ਘੰਟਿਆਂ 'ਚ ਬੇਅਦਬੀਆਂ ਦਾ ਇਨਸਾਫ ਦੇ ਦਾਂਗੇ। ਤੁਹਾਨੂੰ ਕੀ ਲੱਗਦਾ, ਨੌਜਵਾਨੀ ਕੀ ਸੋਚਦੀ ਆ? ਕਾਰਨ ਪਹਿਲੋਂ ਕੁਛ ਹੁੰਦਾ, ਉਹ ਤੋਂ ਬਾਅਦ ਜਦੋਂ ਸਰਕਾਰ ਸੱਤਾ ਮਿਲ ਜਾਂਦੀ ਹੈ, ਕੁਰਸੀ ਮਿਲ ਜਾਂਦੀ ਆ, ਉਦੋਂ ਬਦਲਾਅ ਹੋ ਜਾਂਦਾ।
ਦੇਖੋ ਜੀ, ਮੈਂ ਹਮੇਸ਼ਾ ਹੀ ਇੱਕ ਗੱਲ ਕਹਿੰਦੀ ਆ ਕਿ ਇਹਨਾਂ ਨੇ ਸ਼ਤਰੰਜ ਵਿਛਾ ਲਈ ਆ ਤੇ ਸ਼ਤਰੰਜ ਦੇ ਵਿੱਚ ਨਾ ਜਿਹੜੇ ਪਿਆਦੇ ਨੇ ਉਹ ਆ ਸਾਡਾ, ਚਲੋ ਸਾਡਾ ਹੀ ਹੈ, ਹੁਣ ਹੈ ਤਾਂ ਸਾਡਾ ਹੀ, ਸਿੱਖਾਂ ਦਾ, ਜਿਵੇਂ ਤੁਸੀਂ ਕਿਹਾ ਵੀ ਸਿੱਖਾਂ ਦੀ ਸਰਕਾਰ ਹੈ, ਹਨਾ, ਇਹ ਪਿਆਦੇ ਹੀ ਨੇ, ਇਹ ਮੋਹਰੇ ਹੀ ਨੇ। ਚੱਲ ਤਾਂ ਅਸਲ ਦੇ ਵਿੱਚ ਕੇਜਰੀਵਾਲ ਦੇ ਹੱਥੋਂ ਰਹੀ ਹੈ, ਚੱਲ ਤਾਂ ਅਸਲ ਦੇ ਵਿੱਚ ਹਲੇ ਵੀ ਸੈਂਟਰ ਦੇ ਹੱਥੋਂ ਰਹੀ ਹੈ। ਸੈਂਟਰ ਕਿਹਦਾ? RSS ਦਾ। ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਆ ਕਿ ਝਾੜੂ ਹੈ, ਝਾੜੂ ਗੰਦ ਇਕੱਠਾ ਕਰਦਾ ਹੈ। ਇਹ ਕਹਿੰਦਾ ਵੀ ਅਸੀਂ ਝਾੜੂ ਫੇਰ ਦਾਂਗੇ, ਗੰਦ ਇਕੱਠਾ ਕਰ ਦਾਂਗੇ, ਗੰਦ ਇਕੱਠਾ ਕਰ ਦਾਂਗੇ, ਹਨਾ। ਪਰ ਇਹ ਗੰਦ ਕਿਹਦੇ ਲਈ ਇਕੱਠਾ ਕਰ ਰਿਹਾ? ਕਮਲ ਦੇ ਫੁੱਲ ਨੂੰ ਹੋਰ ਪਨਾਹ ਦੇਣ ਦੇ ਲਈ। ਕਮਲ ਦਾ ਫੁੱਲ ਹਮੇਸ਼ਾ ਗੰਦ 'ਚ ਹੀ ਉੱਗਦਾ, ਸਾਡੇ ਸੋਹਣੇ ਖੇਤਾਂ 'ਚ ਤਾਂ ਕਦੇ ਮੈਂ ਦੇਖਿਆ ਨਹੀਂ। ਸੋ ਇਹ ਸਿਰਫ ਪਿਆਦੇ ਹੀ ਨੇ, ਸਿਰਫ ਮੋਹਰੇ ਹੀ ਨੇ।
ਉੱਪਰੋਂ ਕੀ ਲੱਗਦਾ ਤੁਹਾਨੂੰ ਕਿ ਇੱਕੋ ਹੀ ਹੋ ਸਕਦੇ ਆ? ਜਿਵੇਂ ਬਾਦਲ ਦੀ ਗੱਲ ਹੁੰਦੀ ਸੀ, ਕਿਹਾ ਜਾਂਦਾ ਸੀ ਕਿ ਅਕਾਲੀ ਦਲ ਤੇ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ, ਇੱਕੋ ਜਿਹੀ ਗੱਲਬਾਤ ਆ। ਜਦੋਂ ਸਜ਼ਾਵਾਂ ਦੀ ਗੱਲ ਹੁੰਦੀ ਸੀ, ਨਹੀਂ ਦਿੱਤੀਆਂ ਜਾਂਦੀਆਂ, ਕਹਿੰਦੇ ਕਿ ਰਲੇ ਹੋਏ ਆ। ਉਹ ਤੋਂ ਬਾਅਦ 'ਚ ਇਹੋ ਸਰਕਾਰ ਕਹਿੰਦੀ ਸੀ ਕਿ ਰਲੇ ਹੋਏ ਆ।
ਦੇਖੋ ਜੀ, ਇਹ ਤਾਂ ਸਾਰਿਆਂ ਦੇ ਸਾਹਮਣੇ ਹੀ ਆ ਗਿਆ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਹੀ ਨਹੀਂ ਹੁੰਦੀ। ਕੈਪਟਨ ਸਾਹਿਬ ਤਾਂ ਰਲ ਹੀ ਗਏ ਸੀ ਉਹਨਾਂ 'ਚ, ਹੈ ਨਾ, ਉਹਨਾਂ ਨੇ ਉਹ ਦਿਖਾ ਹੀ ਦਿੱਤਾ ਵੀ ਹਾਂ ਅਸੀਂ ਹੈਗੇ ਆ, ਪਹਿਲਾਂ ਤੋਂ ਹੀ ਰਲੇ ਹੋਏ ਆ, ਕਿਉਂਕਿ ਇਹ ਤਾਂ ਪਹਿਲਾਂ ਤੋਂ ਅੰਦਰੋਂ ਹੀ ਰਲੇ ਹੁੰਦੇ ਨੇ, ਬਾਅਦ ਚ ਚਲੋ ਹੌਲੀ ਹੌਲੀ ਅੱਗੇ ਸਾਹਮਣੇ ਆਉਂਦੇ ਨੇ, ਹਨਾ, ਜਨਤਕ ਬਾਅਦ ਚ ਕਰਦੇ ਨੇ। ਤੇ ਇਹ ਹੈਗੇ ਇੱਕੋ ਨੇ, ਇੱਕੋ ਨੇ। ਸਾਡੇ ਸਿੱਖਾਂ ਨੂੰ ਪਛਾਣਨਾ ਪੈਣਾ ਕਿ ਹੁਣ ਪ੍ਰਤੱਖ ਤੁਹਾਡੇ ਸਾਹਮਣੇ ਪਈਆਂ ਨੇ ਚੀਜ਼ਾਂ, ਇਹ ਤੁਸੀਂ ਸਮਝਣੀਆਂ ਨਾ ਸਮਝਣੀਆਂ, ਇਹ ਸਾਡੇ ਸਿੱਖਾਂ ਦੇ ਹੱਥ ਦੇ ਵਿੱਚ ਆ। ਦੇਖੋ, ਸਾਡੇ ਸਿੱਖ ਨਾ, ਪੰਜਾਬ ਦੇ ਲੋਕ ਭੋਲੇ ਬਹੁਤ ਨੇ, ਹਮੇਸ਼ਾ ਗੱਲਾਂ ਦੇ ਵਿੱਚ ਆ ਜਾਂਦੇ ਨੇ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਭਾਈ ਹੁਣ ਤੁਸੀਂ ਆਹ ਭੋਲਾਪਨ ਛੱਡ ਕੇ ਥੋੜਾ ਜਿਹਾ ਇਹਨਾਂ ਦੀ ਗੱਲਾਂ ਨੂੰ ਸਮਝੋ। ਮੈਂ ਦਿੱਲੀ ਦੀ ਸਟੇਜ ਤੇ ਵੀ ਬੋਲ ਕੇ ਆਈ ਸੀ ਕਿ ਚਾਰ ਚੀਜ਼ਾਂ ਨਾਲ ਇਹ ਸਾਨੂੰ ਦੱਬ ਲੈਂਦੇ ਨੇ, ਸਾਡੀ ਪੜ੍ਹਾਈ, ਧਰਮ, ਠੀਕ ਹੈ, ਤੇ ਹੋਰ ਰਾਜਨੀਤਿਕ ਗੱਲਾਂ। ਇਹਨਾਂ ਚੀਜ਼ਾਂ ਨਾਲ ਇਹ ਸਾਨੂੰ ਦੱਬ ਲੈਂਦੇ ਨੇ। ਸਾਡਾ ਰੋਜ਼ਗਾਰ ਚੌਥਾ ਰੋਜ਼ਗਾਰ ਹੈ, ਹੈਨਾ? ਤੇ ਇਹਨਾਂ ਚੀਜ਼ਾਂ ਨਾਲ ਰੋਜ਼ਗਾਰ, ਦੇਖੋ, ਸਾਡੀ ਪੜ੍ਹਾਈ ਨੂੰ ਪਹਿਲਾਂ ਇਹਨਾਂ ਨੇ ਕਿੱਥੋਂ ਖਰਾਬ ਕੀਤਾ। ਜਿਹੜੇ ਪਹਿਲਾਂ ਦੇ ਪੁਰਾਣੇ ਸਕੂਲ ਸੀਗੇ, ਉਹਦੇ ਵਿੱਚ ਨਾ ਸਿਲਾਈ ਕਢਾਈ ਸਾਰਾ ਹੱਥ ਦਾ ਕੰਮ ਵੀ ਸਿਖਾਇਆ ਜਾਂਦਾ ਸੀ ਬੱਚਿਆਂ ਨੂੰ, ਤਾਂ ਜੋ ਉਹ ਅੱਗੇ ਜਾ ਕੇ ਆਪਣੀ ਦੋ ਵਕਤ ਦੀ ਰੋਟੀ ਕਮਾ ਸਕਣ। ਇਹਨਾਂ ਨੇ ਪਹਿਲਾਂ ਉਹ ਖੋਹੀ ਵੀ ਇਹ ਤਾਂ ਹੱਥ ਅੱਡਦੇ ਹੀ ਨਹੀਂ, ਇਹ ਤਾਂ ਦੇਣ ਵਾਲੇ ਹੋ ਚੱਲੇ ਨੇ, ਠੀਕ ਹੈ। ਫਿਰ ਉਸ ਤੋਂ ਅੱਗੇ ਇਹ ਆ ਗਏ ਧਰਮਾਂ ਵੱਲ ਨੂੰ ਕਿ ਪਾੜਾ ਪਾ ਦਿਓ। ਫਿਰ ਸਾਨੂੰ ਇਹ ਹਰੇਕ ਗੱਲ ਦੇ ਉੱਤੇ ਪੋਲੀਟੀਕਲ ਉਸ ਤੇ ਰਾਜਨੀਤੀ ਕਰਕੇ, ਹਨਾ, ਇਹ ਸਾਨੂੰ ਦੱਬਦੇ ਨੇ, ਸਾਨੂੰ ਉਲਝਾ ਲੈਂਦੇ ਨੇ, ਫਸਾ ਲੈਂਦੇ ਨੇ। ਸਾਡਾ ਰੋਜ਼ਗਾਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਕਿੰਨੇ ਟੀਚਰ ਬੈਠੇ ਨੇ ਧਰਨਿਆਂ ਤੇ। ਤੇ
ਕੈਪਟਨ ਸਾਹਿਬ ਨੇ ਤੇ ਘਰ ਘਰ ਨੌਕਰੀਆਂ ਦੇ ਦਿੱਤੀਆਂ ਸੀ, ਕਹਿੰਦੇ ਕਿ ਘਰ ਘਰ ਨੌਕਰੀ ਆ।
ਮੈਂ ਜਿੰਨਿਆਂ 'ਚ ਵਿਚਰੀ ਹਾਂ ਜੀ, ਮੈਨੂੰ ਤਾਂ ਇਹੀ ਕਹਿੰਦੇ ਨੇ ਵੀ ਨਹੀਂ, ਅਸੀਂ ਆਹ ਦੇਖੋ ਬੈਠੇ ਆ ਸੜਕਾਂ ਤੇ, ਬੈਠੇ ਆ ਸੜਕਾਂ ਤੇ। ਪਰ ਫਿਰ ਵੀ ਅੱਜ ਜਿਹੜੀ ਜਾਂਦੀ ਹੋਈ ਸਰਕਾਰ ਹੈ, ਚੰਨੀ ਸਰਕਾਰ ਹੈ, ਇਹ ਇਹਨਾਂ ਨੂੰ ਦੇ ਗਈ ਸੀ ਜੁਆਇਨਿੰਗ ਲੈਟਰ ਹੀ ਸਿਰਫ ਆ ਭਗਵੰਤੇ ਨੇ ਦਿੱਤੇ ਨੇ, ਜੁਆਇਨਿੰਗ ਲੈਟਰ ਹੀ ਫੜਾਉਣੇ ਸੀ, ਉਹ ਇਹਦਾ ਕ੍ਰੈਡਿਟ ਇਹ ਲੈ ਗਿਆ। ਪਰ ਠੀਕ ਹੈ, ਕਿਤੇ ਨਾ ਕਿਤੇ ਉਹਨਾਂ ਨੇ ਕੰਮ ਕੀਤਾ, ਕਿਉਂਕਿ ਜੇ ਉਹਨਾਂ ਨੇ ਕੰਮ ਕੀਤਾ ਤਾਂ ਹੀ ਸਾਡਾ ਪੰਜਾਬ ਹਲੇ ਮਾੜਾ ਮੋਟਾ ਚੱਲ ਰਿਹਾ। ਕਹਿੰਦੇ ਹੁੰਦੇ ਨਾ ਵੀ ਆਪਣਾ ਮਾਰੂ ਛਾਵੇਂ ਸਿੱਟੂ, ਠੀਕ ਹੈ, ਉਹਨਾਂ ਨੇ ਇਹ ਕੀਤਾ ਹੈ, ਮਾਰਿਆ ਵੀ ਹੈ ਸਾਨੂੰ, ਇਹ ਅਸੀਂ ਮੁੱਕਰ ਨਹੀਂ ਸਕਦੇ, ਤੇ ਫਿਰ ਵੀ ਕਿਤੇ ਨਾ ਕਿਤੇ ਛਾਵੇਂ ਸਿੱਟਿਆ। ਤੇ ਜਿਹੜਾ ਆਹ ਭਗਵੰਤ ਹੈ, ਇਹਨਾਂ ਤਾਂ ਦੇਖ ਲਓ ਸਿਰਾਂ ਤੋਂ ਛੱਤਾਂ ਹੀ ਖੋਹ ਲਈਆਂ ਨੇ ਲੋਕਾਂ ਦੇ।
ਲਤੀਫਪੁਰ ਦੀ ਘਟਨਾ ਜ਼ਿਕਰ ਕਰਨਾ ਚਾਹੁੰਦੇ ਹੋ ਤੁਸੀਂ?
ਜੀ, ਕਹਿੰਦੇ ਹੁੰਦੇ ਨੇ ਵੀ ਜਿਹੜਾ ਸਮਝਦਾਰ ਹੈ ਉਹਨੂੰ ਇਸ਼ਾਰਾ ਕਾਫੀ ਹੁੰਦਾ। ਸੋ ਉਹੀ ਹੈ ਗੱਲ ਵੀ ਇਹਨਾਂ ਨੇ ਸਿਰਾਂ ਤੋਂ ਛੱਤਾਂ ਖੋਹ ਲਈਆਂ ਨੇ। ਨਿੱਤ ਨਵਾਂ ਇੱਕ ਸਾਨੂੰ ਕਤਲ ਸੁਣਨ ਨੂੰ ਮਿਲਦਾ ਨੌਜਵਾਨ ਦਾ, ਚਾਹੇ ਉਹ ਪੁਲਿਸ ਦੇ ਵਿੱਚ ਹੋਵੇ, ਚਾਹੇ ਉਹ ਇੱਕ ਆਮ ਨੌਜਵਾਨ ਹੋਵੇ, ਚਾਹੇ ਉਹ ਖਿਲਾੜੀ ਹੋਵੇ, ਚਾਹੇ ਉਹ ਜਿਹੜਾ ਮਰਜ਼ੀ ਹੋਵੇ, ਸਿੰਗਰ ਹੋਵੇ, ਕੋਈ ਹੋਵੇ। ਸਾਡਾ ਦੀਪ ਸਿੱਧੂ ਗਿਆ। ਜੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ, ਆਵਾਜ਼ ਬੁਲੰਦ ਕਰਦਾ ਹੈ, ਉਹਨੂੰ ਮਾਰ ਦਿੰਦੇ ਨੇ।
ਤਿੰਨ ਦੀਪ ਗਏ ਸੀ, ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ, ਸੁਭਦੀਪ ਸਿੱਧੂ ਮੂਸੇਵਾਲਾ। ਤਿੰਨ ਦੀਪਾਂ ਦਾ ਜਾਣਾ ਤੇ ਉਹ ਤੋਂ ਬਾਅਦ ਦੇ ਵਿੱਚ ਕੌਮ ਦਾ ਜਾਗਣਾ। ਬੇਸ਼ੱਕ ਉਸ ਨੌਜਵਾਨੀ ਨੂੰ ਜੇ ਆਪਾਂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਅਸੀਂ ਵੀ ਕਦੇ ਗੀਤ ਨਹੀਂ ਸੁਣੇ, ਪਰ ਇੱਕ ਗੀਤ ਜਿਹੜਾ ਸੀ ਉਹਦਾ ਦੁਨੀਆ ਨੂੰ ਹਿਲਾ ਦਿੰਦਾ, ਉਹ ਸਰਕਾਰੀ ਦਰਬਾਰਾਂ ਨੂੰ ਹਿਲਾ ਦਿੰਦਾ।
ਦੇਖੋ ਜੀ, ਇਹ ਸਭ ਅਸਲ ਤਾਂ ਮੈਨੂੰ ਲੱਗਦਾ ਵੀ ਇਹੀ ਹੋਇਆ ਕਿ ਜਿਹੜਾ ਉਹਦਾ SYL ਗਾਣਾ ਆਇਆ, ਉਹ ਸਿੱਧਾ ਹੀ ਉਹਨੂੰ ਕਿਹਾ ਗਿਆ ਸੀ, ਸਿੱਧਾ ਹੀ ਉਹਨੂੰ ਇਸ਼ਾਰਾ ਸੀ, ਠੀਕ ਹੈ, ਉਹਨੂੰ ਸਿੱਧਾ ਹੀ ਲਲਕਾਰਿਆ ਗਿਆ ਸੀ, ਵੰਗਾਰ ਸੀਗੀ ਕੇਜਰੀਵਾਲ ਨੂੰ, ਇਹ ਸਾਨੂੰ ਸਾਰਿਆਂ ਨੂੰ ਪਤਾ। ਤੇ ਫਿਰ ਉਹ ਗੀਤ ਉੱਥੋਂ ਲੀਕ ਹੋਇਆ, ਲੀਕ ਹੋ ਕੇ ਫਿਰ ਉਹ ਕਿੰਨੇ ਕੁ ਦਿਨਾਂ ਚ ਮਰਵਾਤਾ, ਜਨਤਕ ਕਰਤੀ, ਉਹਦੀ ਵੀ ਸਿਕਿਉਰਿਟੀ ਉਹ ਕਰਤੀ, ਅਸੀਂ ਹਟਾ ਲਈ ਹੈ। ਤੇ ਇਹਨਾਂ ਨੇ, ਇਹੀ ਸਰਕਾਰ ਨੇ ਜਨਤਕ ਕੀਤਾ, ਫਿਰ ਇਹਨਾਂ ਨੇ ਮਰਵਾ ਦਿੱਤਾ, ਠੀਕ ਹੈ। ਤੇ ਬਾਕੀ ਠੀਕ ਹੈ, ਤੁਸੀਂ ਕਿਹਾ ਵੀ ਤਿੰਨ ਦੀਪ ਗਏ ਨੇ, ਸਾਡੇ ਦੀਪ ਗਏ ਨੇ ਤੇ ਭਾਂਬੜ ਬਾਲਿਆ ਉਹਨਾਂ ਨੇ, ਹੁਣ ਇਹ ਭਾਂਬੜ ਬਣ ਕੇ ਉੱਠੇ ਨੇ।
ਸੋ ਇਹ ਭਾਂਬੜ ਨੂੰ ਇਹ ਠੱਲ ਨਹੀਂ ਪਾ ਸਕਦੇ। ਹੁਣ ਇਹਨਾਂ ਨੂੰ ਅਸੀਂ ਰਾਖ ਬਣਾ ਕੇ ਛੱਡਾਂਗੇ।
ਦੇਖੋ ਜੀ, ਤੁਸੀਂ ਇੱਕ ਗੱਲ ਕੀਤੀ ਹੈ ਮਤਲਬ ਇਹਨਾਂ ਦੇ ਰਲਣ ਦੀ ਵੀ ਇੱਕ ਨੇ ਬੀਜੇਪੀ ਤੇ ਕੇਜਰੀਵਾਲ ਵਾਕਿਆ ਹੀ ਇੱਕ ਨੇ। ਮੈਂ ਜੇ ਮਤਲਬ ਤੁਹਾਡੇ ਚੈਨਲ ਦੇ ਉੱਤੇ ਹੀ ਪਈ ਹੋਊਗੀ ਵੀਡੀਓ ਮੇਰੀ ਬਰਗਾੜੀ ਵਾਲੀ, ਬਰਗਾੜੀ ਦੇ ਉੱਤੋਂ ਮੈਂ ਇੱਕ ਗੱਲ ਕਹੀ ਸੀ ਲੋਕਾਂ ਨੂੰ, ਲੋਕੋ ਨਾਗਪੁਰੀ ਸੰਤਰੇ ਖਾਣੇ ਛੱਡ ਦਿਓ। ਨਾਗਪੁਰੀ ਮੈਂ ਕਿਹਨੂੰ ਕਿਹਾ ਸੀ ਸੰਤਰਾ? ਕੇਜਰੀਵਾਲ ਨੂੰ। ਠੀਕ ਹੈ, ਨਾਗਪੁਰੀ ਸੰਤਰਾ ਕੇਜਰੀਵਾਲ, ਜਿਨ੍ਹਾਂ ਦਾ ਲੋਕਾਂ ਨੇ ਸਵਾਦ ਚੱਖ ਲਿਆ ਔਰ ਹੁਣ ਖੱਟਾ ਹੀ ਨਹੀਂ, ਉਹ ਸੜਿਆਂਦ ਮਾਰਦਾ, ਖੱਟਾ ਨਹੀਂ ਹੈਗਾ, ਉਹ ਕੱਲਾ ਸੜਿਆਂਦ ਮਾਰਦਾ। ਦੂਜੀ ਵੀ ਤੁਸੀਂ ਲਤੀਫਪੁਰੇ ਵਾਲੀ ਗੱਲ ਕੀਤੀ ਹੈ, ਇਹ ਤਾਂ ਹਜੇ ਘਰ ਹੀ ਢਾਹੇ ਨੇ ਨਾ ਲਤੀਫਪੁਰੇ ਵਾਲੇ ਦੇ। ਜਿਹੜੇ ਮਤਲਬ ਮੈਂ ਉਹਨਾਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੀ ਹਾਂ ਜਿਹੜੇ ਪਾਕਿਸਤਾਨੋਂ ਇੱਥੇ ਆਏ ਨੇ, ਕੱਲ੍ਹ ਨੂੰ ਉਹਨਾਂ ਦੀ ਜ਼ਮੀਨਾਂ ਤੇ ਵੀ ਉਂਗਲ ਉੱਠਣੀ ਆ। ਜਿਵੇਂ ਅੱਜ ਇਹ ਕਹਿੰਦੇ ਨੇ ਵੀ ਹਾਂ ਪੰਚਾਇਤੀ ਜ਼ਮੀਨਾਂ ਨੇ, ਪੰਚਾਇਤੀ ਜ਼ਮੀਨਾਂ ਕਹਿ ਕੇ ਲੋਕ ਜਿਹੜੇ ਪਿੰਡਾਂ ਦੀਆਂ ਆਮ ਜ਼ਮੀਨਾਂ ਤੋਂ, ਜਿਨ੍ਹਾਂ ਤੋਂ ਅਸੀਂ ਕਮਾਈ ਕਰਕੇ ਆਪਣੇ ਪਿੰਡ ਨੂੰ ਮਤਲਬ ਸੋਹਣਾ ਬਣਾਉਂਦੇ ਸੀ, ਖੁਸ਼ਹਾਲ ਬਣਾਉਂਦੇ ਸੀਗੇ, ਸਾਡੇ ਗਲੀਆਂ ਨਾਲੀਆਂ ਅਸੀਂ ਆਪ ਸਮਾਰਦੇ ਸੀਗੇ। ਕਿਤੇ ਸਾਡੇ ਚਨਾਰਥਲ ਪਿੰਡ ਜਾ ਕੇ ਦੇਖਿਓ ਤੁਸੀਂ, ਸੋਨੇ ਵਰਗਾ ਪਿੰਡ ਆ ਸਾਡਾ ਸਾਰਾ। ਸਾਡੇ ਪੰਚਾਇਤ ਦਾ ਜਿਹੜੀ ਪੰਚਾਇਤੀ ਜ਼ਮੀਨ ਆ, ਉਹਦੇ ਪੈਸੇ ਨਾਲ ਸਾਡੇ ਸਰਪੰਚ ਕੰਮ ਕਰਦੇ ਨੇ, ਹਨਾ। ਸਾਡਾ ਪਿੰਡ ਸਵਰਗ ਹੈ।
ਪੰਚਾਇਤੀ ਜ਼ਮੀਨ ਤੇ ਸਰਕਾਰ ਕਹਿੰਦੀ ਸਾਡੀ ਆ।
ਇਹਨਾਂ ਦੀ ਕਿੱਥੋਂ ਆ ਗਈ? ਜਦੋਂ ਮੁਰੱਬੇਬੰਦੀ ਹੋਈ ਹੈ, ਹਰ ਇੱਕ ਜੱਟ ਦੀ ਜ਼ਮੀਨ ਦੇ ਵਿੱਚੋਂ ਜਿਹਦੇ ਕੋਲ 10 ਕਿੱਲੇ ਸੀ ਉਹਦਾ 1 ਕਿੱਲਾ ਕੱਟਿਆ ਗਿਆ। ਠੀਕ ਹੈ, ਪੰਚਾਇਤ ਦੀ ਕਿੱਥੋਂ ਹੋ ਗਈ? ਉਹ ਪੁਰਾਣਾ ਰਿਕਾਰਡ ਕਢਾ ਕੇ ਦੇਖਣ ਤਾਂ ਸਹੀ। ਇਹਨਾਂ ਦੇ ਮੂੰਹ ਤੇ ਕੋਈ ਜੁੱਤੀ ਮਾਰਨ ਵਾਲਾ ਨਹੀਂ ਕਿਸਾਨ ਯੂਨੀਅਨ ਵਾਲਾ ਹੈਗਾ, ਉਹ ਆਪ ਇਹਨਾਂ ਦੇ ਨਾਲ ਰਲ ਗਏ ਨੇ। ਠੀਕ ਹੈ, ਉਹ ਕੋਈ ਉਹ ਨਹੀਂ ਕਰਦਾ ਹੈਗਾ। ਜਿੱਥੇ ਉਹਨਾਂ ਦੀ ਆਪਦੀ ਜਾਂਦੀ ਹੈ, ਜਿੱਥੇ ਜ਼ਿਆਦਾ ਜਾਂਦੀ ਆ, ਉੱਥੇ ਰੌਲਾ ਪਾ ਕੇ ਖੜ ਜਾਂਦੇ ਨੇ।
ਆਪ ਤੇ ਉਹਨਾਂ ਇਲੈਕਸ਼ਨ ਲੜ ਲਈ ਆ ਇਸ ਟਾਈਮ ਤੇ, ਤੇ ਮੁੱਖ ਮੰਤਰੀ ਦੀਆਂ ਆਸਾਂ ਵੀ ਬਣ ਗਈਆਂ ਸੀ। ਉਧਰਲੇ ਪਾਸੇ ਲੱਗਦਾ ਸੀ Rajewal ਸਾਹਿਬ ਨੂੰ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਸਰਕਾਰ ਹੀ ਸਾਡੀ।
ਇੱਥੇ ਇਕੱਲੇ Rajewal ਦੀ ਗਲਤੀ ਨਹੀਂ ਹੈਗੀ, ਠੀਕ ਹੈ, Rajewal ਦੀ ਗਲਤੀ ਨਹੀਂ ਹੈਗੀ। Rajewal ਉਦੋਂ ਵੀ Rajewal ਉਹੀ ਸੀਗਾ ਜਦੋਂ ਇੰਦਰਾ ਨੂੰ ਲਲਕਾਰਤਾ ਸੀ ਉਹਨੇ ਜਾ ਕੇ, ਉਹੀ Rajewal ਸੀਗਾ। ਠੀਕ ਹੈ, ਸਾਰੇ ਲੋਕ ਸਟੇਜ ਤੇ ਗੱਲ ਕਰਦੇ ਸੀ ਸਾਡਾ ਲੀਡਰ ਹੋਣਾ ਚਾਹੀਦਾ, ਸਾਡਾ ਲੀਡਰ ਹੋਣਾ ਚਾਹੀਦਾ। ਮੁੜ ਕੇ ਕੁਝ ਜਥੇਬੰਦੀਆਂ ਇਹੋ ਜਿਹੀਆਂ ਸੀ ਜਿਹੜੀਆਂ aam aadmi party ਨੇ ਖਰੀਦ ਲਈਆਂ। ਠੀਕ ਹੈ, ਪ੍ਰਤੱਖ ਨੂੰ ਪ੍ਰਮਾਣ ਕੀ ਇੱਕ ਪਾਸੇ ਮਤਲਬ ਉਸ ਯੂਨੀਅਨ ਦਾ ਝੰਡਾ ਲੱਗਿਆ ਹੁੰਦਾ ਸੀ, ਇੱਕ ਪਾਸੇ aam aadmi party ਦਾ ਝੰਡਾ ਲੱਗਿਆ ਹੁੰਦਾ ਸੀ, ਇੱਕ ਪਾਸੇ ਯੂਨੀਅਨ ਦਾ ਝੰਡਾ ਲੱਗਿਆ, ਉਹ ਸਾਹਮਣੇ ਆ ਗਿਆ ਸੀਗਾ ਸਾਰਾ ਕੁਝ। ਜੇ ਤੁਸੀਂ ਪੰਜਾਬ 'ਚ ਜਾ ਕੇ ਕਿਤੇ ਕਵਰ ਕਰਦੇ ਲੋਕਾਂ ਦੇ ਘਰਾਂ ਨੂੰ, ਜਿਹੜੀਆਂ ਯੂਨੀਅਨਾਂ ਵਿਕੀਆਂ ਹੋਈਆਂ ਸੀਗੀਆਂ ਉਹਨਾਂ ਨੇ ਨਾਲ aam aadmi party ਦਾ ਝੰਡਾ ਲਾਇਆ ਸੀ ਆਪਦੇ ਘਰ ਦੇ ਉੱਤੇ। ਇੱਥੋਂ ਪਤਾ ਲੱਗ ਗਿਆ ਸੀਗਾ ਮਤਲਬ ਵੀ ਉਹ ਚੀਜ਼ ਉਹ ਹੋ ਚੁੱਕੀ ਆ।
ਇੱਕ ਮੈਂ ਹੋਰ ਵੀ ਜ਼ਿਕਰ ਕਰਦਾ, ਜਦੋਂ ਦਿੱਲੀ 'ਚ ਮੋਰਚਾ ਲੱਗਾ ਸੀ ਤੇ ਦਿੱਲੀ ਮੋਰਚੇ ਦੇ ਵਿੱਚ aam aadmi party ਨੇ ਆਪ ਆਣ ਕੇ ਉੱਥੇ ਲੰਗਰ ਲਾਇਆ ਸੀ। aam aadmi party ਨੇ ਕਿਹਾ ਸੀ ਅਸੀਂ ਟਾਇਲਟ ਦੇਵਾਂਗੇ ਉੱਥੇ, aam aadmi party ਅੱਗੇ ਆਈ ਸੀ। ਤੇ ਅੱਜ ਜਿਹੜੀ ਲੋਕੇਸ਼ਨ ਤੇ ਬੈਠੇ ਆ ਨਾ, ਇੱਥੇ ਸਰਕਾਰ ਹੀ aam aadmi party ਦੀ ਆ ਤੇ ਪਤਾ ਨਹੀਂ ਅਜੇ ਤੱਕ ਵੈਸੇ ਟਾਇਲਟ ਜਾਂ ਬਾਥਰੂਮ ਅਜੇ ਤੱਕ ਤਾਂ ਕੁਝ ਨਹੀਂ ਬਣੇ, ਸ਼ਾਇਦ aam aadmi party ਵੱਲੋਂ ਕੋਈ ਲੰਗਰ ਨਹੀਂ ਲਾਇਆ ਗਿਆ। ਅੱਜ ਹੀ ਪ੍ਰੈਸ ਕਾਨਫਰੰਸ ਹੋ ਰਹੀ ਸੀ ਤੇ ਪ੍ਰੈਸ ਕਾਨਫਰੰਸ ਦੇ ਜਦੋਂ ਮੈਂ ਸਵਾਲ ਕੀਤਾ ਸੀ ਆਗੂਆਂ ਨੂੰ ਕਿ ਕੀ ਤੁਹਾਨੂੰ ਪੰਜ ਮੰਤਰੀ ਸਾਹਿਬਾਨ ਮਿਲੇ, ਜਿਹੜਾ ਇਸ ਮੋਰਚੇ ਤੋਂ ਪਹਿਲਾਂ ਕਿਹਾ ਗਿਆ ਸੀ ਕਿ
ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦੀ ਹਾਂ, ਆਹ ਗੱਲ ਨਾ ਤੁਸੀਂ ਕਹੋ ਵੀ ਕੀ ਇੱਥੇ aam aadmi party, ਸਾਨੂੰ ਉਹਨਾਂ ਦੇ ਲੰਗਰਾਂ ਦੀ ਲੋੜ ਹੈ ਨਹੀਂ ਕਿ ਸਾਡੇ ਨਾ ਹਜੂਰ ਸਾਹਿਬ ਵਾਲਿਆਂ ਨੇ ਸਾਡੇ ਲੰਗਰ ਲਾਇਆ, ਸਾਡੇ ਇੱਥੇ ਇੱਕੋ ਹੀ ਲੰਗਰ ਚੱਲੂਗਾ।
ਜਦੋਂ ਵੋਟਾਂ ਦੀ ਲੋੜ ਸੀ ਭੈਣ ਮੇਰੀ, ਉਦੋਂ ਦਿੱਲੀ 'ਚ ਲੰਗਰ ਲੱਗੇ ਸੀ, ਉਦੋਂ ਪੰਜਾਬ 'ਚ ਵੋਟਾਂ ਹੋਣੀਆਂ।
ਲਾਰੇ ਲਾਉਣਾ ਇਹਨਾਂ ਦਾ ਕੰਮ ਹੈ, ਠੀਕ ਹੈ।
ਪੰਜਾਬ ਦੀਆਂ ਵੋਟਾਂ ਹੋਣੀਆਂ ਸੀ ਉਦੋਂ।
ਉਹਨਾਂ ਨੇ ਇਹ ਗੱਲ ਕਹਿ ਦੇਣੀ ਆ ਵੀ ਹਾਂ, ਸਾਨੂੰ ਪੁੱਛਿਆ ਗਿਆ ਵੀ ਅਸੀਂ ਤਾਂ ਲਾਇਆ। ਅਸੀਂ ਉਹਨਾਂ ਦਾ ਲੰਗਰ ਇੱਥੇ ਨਹੀਂ ਲੱਗਣ ਦਵਾਂਗੇ। ਇੱਥੇ ਸਾਡੇ ਬਾਬਿਆਂ ਦਾ ਇੱਕੋ ਹੀ ਲੰਗਰ ਚੱਲੂਗਾ, ਇੱਕੋ ਹੀ ਚਾਹ ਦਾ ਲੰਗਰ ਚੱਲੂ, ਇੱਕੋ ਹੀ ਲੰਗਰ ਰੋਟੀ ਦਾ ਲੰਗਰ ਚੱਲੂ, ਸਾਡਾ ਇੱਕੋ ਹੀ ਲੰਗਰ ਚੱਲੂਗਾ। ਅਸੀਂ ਉਹਦੇ ਨਾਲ ਸੰਤੁਸ਼ਟ ਹੈ।